ਤੇ ਦੇਖ ਸਕਦੇ ਹੋ ਜੀ, ਬਾਹਰ ਮੀਂਹ ਪੈ ਰਿਹਾ। ਬਾਬਾ ਜੀ ਸੇਵਾ ਲੈ ਕੇ ਆਇਆ। ਬਾਬਾ ਕਹਿੰਦਾ ਮੇਰੀ ਸੇਵਾ ਨਾ ਰਹਿ ਜਾਵੇ।
ਆਟਾ ਸੀ ਓਏ, ਆਟਾ ਸੀ ਤਾਂ ਕਰਕੇ ਜ਼ੋਰ ਘੱਟ ਲੱਗਿਆ।
ਹਾਂ
ਆਟਾ ਕਣਕ ਕੁਣਕ ਹੁੰਦੀ ਫੇਰ ਦੱਸ।
ਹਾਂ, ਕੋਈ ਨਾ, ਗਾਹਾਂ ਦੇਖਦੇ ਇਹਨਾਂ ਨੂੰ ਗਾਹਾਂ ਯੋਰ ਕੀ ਹੈ ਤੇ ਨਾ ਕੀ ਆ? ਆ ਪੱਗ ਬੰਨੀ ਆ, ਬਹੁਤ ਸੋਹਣੀ ਬੰਨੀ ਆ ਪੱਗ ਤੂੰ, ਹੈਨਾ ਵੀਰੇ? ਅੰਕਲ, ਪੱਗ ਬਹੁਤ ਸੋਹਣੀ ਬੰਨੀ ਆ।
ਹਾਂ,
ਤੋਂ ਵੱਧ ਵੀਰੇ ਉਹ ਕਰੋ ਸਬਸਕ੍ਰਾਈਬ ਇਹਨੂੰ ਸਾਰੇ ਜਾਣੇ।
ਹਾਂਜੀ, ਲਾਈਕ ਕਰਿਓ।
ਇਹ ਮੁੰਡਾ ਬਹੁਤ ਉਹ ਆ, ਲਾਈਕ ਤੇ ਸਬਸਕ੍ਰਾਈਬ ਕਰੋ, ਇਹ ਬਹੁਤ ਮਿਹਨਤੀ ਆ।
ਤੇ ਹਾਂਜੀ ਵੀਰੇ, ਤੁਹਾਡਾ ਸਾਰਿਆਂ ਦਾ welcome ਆਪਣੇ ਨਵੇਂ ਘੈਂਟ ਜੇ ਬਲੌਗ ਦੇ ਵਿੱਚ, ਜੋ ਕਿ ਵੀਰੇ ਸਾਰਿਆਂ ਨੂੰ ਪਤਾ ਹੀ ਆ, ਪੰਜਾਬ 'ਚ ਬਹੁਤ ਇਲਾਕਿਆਂ ਵਿੱਚ ਹੜ੍ਹ ਆਏ ਨੇ ਤੇ ਉੱਥੇ ਬਹੁਤ ਜ਼ਿਆਦਾ ਬੁਰਾ ਹਾਲ ਆ, ਤੇ ਬਾਕੀ ਪਿੰਡਾਂ ਦੇ ਲੋਕ ਵੀਰੇ ਉੱਥੇ ਵੱਧ ਤੋਂ ਵੱਧ ਸੇਵਾ ਲੈ ਕੇ ਜਾ ਰਹੇ ਨੇਗੇ। ਤੇ ਵੀਰੋ ਅੱਜ ਆਪਾਂ ਪਿੰਡ Rachhin ਦੀ ਵੀ ਸੇਵਾ ਉੱਥੇ ਲੈ ਕੇ ਜਾਵਾਂਗੇ, ਤੇ ਅੱਜ ਆਪਾਂ ਸੇਵਾ ਇਕੱਠੀ ਕਰਨ ਜਾ ਰਹੇ ਹਾਂ ਹੁਣ। ਤੇ ਚਲੋ ਫਿਰ ਆ ਜਾਓ। ਤੇ ਵੀਰੇ ਆਪਾਂ ਗੁਰਦੁਆਰਾ ਸਾਹਿਬ ਪਹੁੰਚੇ ਸੀਗੇ ਤੇ ਆਪਾਂ ਇੱਥੇ ਅਨਾਊਂਸਮੈਂਟ ਕਰਾਉਣ ਆਏ ਸੀਗੇ। ਹੜ੍ਹ ਪੀੜਤਾਂ ਲਈ ਵੀਰੇ ਆਪਾਂ ਰਾ- ਸੇਵਾ ਲੈ ਕੇ ਜਾਣੀ ਆ। ਜਿਨ੍ਹਾਂ ਵੀਰਾਂ ਨੇ ਵੀਰੋ ਰਾਸ਼ਨ ਦੀ ਸੇਵਾ ਕਰਨੀ ਆ, ਉਹ ਰਾਸ਼ਨ ਦੀ ਸੇਵਾ ਕਰ ਸਕਦਾ। ਜਿਨ੍ਹਾਂ ਦੇ ਵੀਰਾਂ ਨੇ ਮਾਈ ਦੀ ਸੇਵਾ ਕਰਨੀ, ਉਹ ਮਾਈ ਦੀ ਸੇਵਾ ਕਰ ਸਕਦਾ ਵਾ। ਤੇ ਆਪਾਂ ਆਪਾਂ ਗੁਰਦੁਆਰਾ ਸਾਹਿਬ ਪਹੁੰਚੇ ਸੀਗੇ ਤੇ ਅਨਾਊਂਸਮੈਂਟ ਕਰਾਉਣ ਆਏ ਸੀਗੇ। ਤੇ ਚਲੋ ਆਪਾਂ ਚੱਲਦੇ ਹਾਂ, ਪੰਦਰਾਂ ਮਿੰਟ ਤੱਕ ਕਹਿੰਦੇ ਸਾਰੇ ਜਾਣੇ ਉੱਥੇ ਪਹੁੰਚਣ ਬਈ ਥਿਆਲਾ ਖੂਹ, ਤੇ ਬਸ ਚੱਲਦੇ ਆਪਾਂ ਉੱਥੇ ਹੀ। ਤੇ ਬਾਬਾ ਜੀ ਨੂੰ ਬੇਨਤੀ ਕਰ ਦੇਣੀ ਆ। ਤੇ ਆ ਲਓ ਜੀ, ਬਾਬਾ ਬਸ ਸ਼ੁਰੂ ਹੋ ਗਿਆ ਬੇਨਤੀ ਕਰਦਾ, ਤੇ ਸੁਣੋ।
ਜੋ ਕਿ ਭਾਈ ਹੜ੍ਹ ਪੀੜਤ ਪਰਿਵਾਰ ਨੇ, ਉਹਨਾਂ ਵਾਸਤੇ ਆਪਣੇ ਨਗਰ ਦੇ ਵਿੱਚੋਂ ਸੇਵਾ ਲੈ ਕੇ ਜਾਣੀ ਆ ਰਸਦ ਦੀ। ਸਰਬੱਤ ਸੰਗਤਾਂ ਨੂੰ ਭਾਈ ਬੇਨਤੀ ਕੀਤੀ ਜਾਂਦੀ ਹੈ, ਸੇਵਾਦਾਰ ਸਵਾ ਕੁ ਦਸ ਵਜੇ ਸੇਵਾ ਇਕੱਠੀ ਕਰਨ ਵਿੱਚ ਘਰਾਂ ਘਰਾਂ ਦੇ ਵਿੱਚ ਆਉਣਗੇ ਭਾਈ। ਸੋ ਸ਼ਰਧਾ ਯੋਗ ਹੜ੍ਹ ਪੀੜਤਾਂ ਵਾਸਤੇ ਸੇਵਾ ਦੇਣ ਦੀ ਕਿਰਪਾਲਤਾ ਕਰਿਓ। ਭਾਵੇਂ ਰਸਦ ਦੀ ਸੇਵਾ, ਭਾਵੇਂ ਮਾਇਆ ਦੀ ਸੇਵਾ ਜ਼ਰੂਰ ਕਰਿਓ ਭਾਈ।
ਜੀ ਉਹ ਥਿਆਲਾ ਖੂਹ ਪਹੁੰਚ ਗਏ, ਬਸ ਦਸ ਪੰਦਰਾਂ ਮਿੰਟ ਤੱਕ ਬੰਦੇ ਇਕੱਠੇ ਹੋ ਰਹੇ ਨੇਗੇ ਰਾਸ਼ਨ ਇਕੱਠਾ ਕਰਨ ਨੂੰ। ਤੇ ਲੋ ਜੀ ਵੀਰੋ, ਟਰਾਲੀ ਆ ਗਈ ਆ। ਲੋ ਜੀ ਵੀਰੋ, ਹੜ੍ਹ ਪੀੜਤਾਂ ਦੀ ਸੇਵਾ ਸ਼ੁਰੂ ਕਰਤੀ ਆਪਾਂ ਨੇ ਰੱਬ ਦਾ ਨਾਮ ਲੈ ਕੇ। ਤੇ ਆ ਤੇ ਹੁਣ ਕਹਿੰਦੇ ਵੀ ਆਪਾਂ ਉੱਧਰੋਂ ਸ਼ੁਰੂ ਕਰਾਂਗੇ, ਫਿਰ ਉੱਧਰੋਂ ਸਾਰੇ ਪਿੰਡ ਘੁੰਮ ਕੇ ਸਾਰਾ ਸੇਵਾ ਇਕੱਠੀ ਕਰਾਂਗੇ। ਤੇ ਆ ਜੀ, ਇੱਕ ਟਰੈਕਟਰ ਖੜਾ ਥਿਆਲੇ ਖੂਹ, ਇੱਕ ਆ ਆ ਗਿਆ ਜੀ। ਹੁਣ ਚਲੋ ਬਈ ਸੇਵਾ ਸ਼ੁਰੂ ਕਰਦੇ ਆਂ। ਤੇ ਆ ਲੋ ਜੀ ਵੀਰੋ, ਪਹਿਲੀ ਸੇਵਾ। ਉਹ ਵੀਰੇ ਯਾਰ ਪਵਨ ਦਾ ਟਾਈਮ ਹੀ ਬੜਾ ਹੋ ਗਿਆ ਲੱਗੇ ਨੂੰ। ਪਵਨ ਕਹਿੰਦਾ ਵਿੱਚ ਦੀ ਤਾਂ ਨਹੀਂ ਕਿੱਧਰ ਚਲਿਆ ਗਿਆ। ਸਾਰਾ ਕੱਟਾ ਭਰਿਆ ਭਰਿਆ। ਓਹੋ, ਖੁੱਲੀ ਪਈ ਇੱਧਰ ਸਾਈਡ ਤੋਂ। ਖੜੀ ਕਰ ਲੈ, ਖੜੀ ਕਰ ਲੈ।
ਬਸ ਜਿਹੜੇ ਜਿਹੜੇ ਬੰਦੇ ਨੂੰ ਕਹਿੰਦੇ ਹੁੰਦਾ ਬਾਈ
ਪਿੰਡ ਦੇ ਲੋਕ ਜੀ ਫੁੱਲ ਸੇਵਾ ਕਰ ਰਹੇ ਨੇ ਜੀ, ਦੇਖਦੇ ਹਰ ਪੀਰਾਂ ਦੇ।
ਲੱਕੀ, ਹਾਂ ਲੱਕੀ ਕੋਲ ਹੀ ਨੇ ਬਕਾਇਆ ਲਿਖ ਦੇ।
ਲਓ ਜੀ, ਫੁੱਲ ਸੇਵਾ ਕਰ ਰਹੇ ਨੇ ਪਿੰਡ ਦੇ ਨੌਜਵਾਨ ਮੁੰਡੇ, ਕਹਿੰਦੇ ਵੱਧ ਤੋਂ ਵੱਧ ਸੇਵਾ ਕਰ ਰਹੇ ਨੇ ਸਾਰੇ। ਆਹ ਦੇਖੋ ਜੀ, ਪੂਰੇ ਨੌਜਵਾਨ ਵੀ ਫੁੱਲ ਸੇਵਾ ਕਰ ਰਹੀ ਹੈ। ਦੇਖੋ ਜੀ, ਆਹ ਰਾਸ਼ਨ ਸਾਂਭ ਰਹੀ ਹੈ ਜੀ ਸੇਵਾ ਦਾ। ਸਾਰੇ ਸਾਡੇ ਪਿੰਡ ਦੇ ਵੱਧ ਤੋਂ ਵੱਧ ਸੇਵਾ ਕਰ ਰਹੇ ਨੇ ਵੀਰੋ। ਇਸ ਹਾਂਜੀ ਹਾਂਜੀ। ਉਹ ਵੀ ਵੀਰੋ ਮਾੜੀ ਮਾੜੀ ਕਣੀਆਂ ਪੈਣ ਲੱਗ ਗਈਆਂ, ਇਸ ਕਰਕੇ ਰਾਸ਼ਨ ਢੱਕਦਾ।
ਫਿਰ ਤਾਂ ਮੈਂ ਕਹਿੰਦਾ ਫਿਰ ਤਾਂ ਮੈਂ ਤੇ ਲਈ ਵੀ
ਆ ਲਿਖ ਬਾਬੇ ਦਾ ਪਿੰਡ ਕੀ ਨਾਮ?
ਪੰਜ ਸੌ ਰੁਪਏ ਲੈ ਲਓ। ਲੋ ਜੀ, ਸਾਰਿਆਂ ਨੇ ਵੱਧ ਤੋਂ ਵੱਧ ਸੇਵਾ ਕਰ ਰਹੇ ਨੇ ਸਾਡੇ ਪਿੰਡ ਦੇ। ਮਾੜੀ ਮਾੜੀ ਇਹ ਭੂਰ ਭੂਰ ਜੀ ਪੈਣ ਲੱਗ ਗਈ ਮੀਂਹ ਦਾ, ਬਸ ਮਾੜਾ ਮਾੜਾ ਮੀਂਹ ਆ। ਦੇਖੋ ਜੀ, ਤਰਪਾਲਾਂ ਢੱਕਦਾ ਸਮਾਰ ਕੇ ਮੈਂ ਕੱਜ ਕੇ ਉੱਤੇ ਰੱਖਤਾ। ਦੇਖੋ ਜੋ ਕਿ ਰਾਸ਼ਨ ਗਿੱਲਾ ਨਾ ਹੋਵੇ, ਉਹ ਇਕੱਠਾ ਕੀਤਾ। ਦੇਖੀ ਹੁਣ ਇੱਧਰ ਚੱਲਦੇ ਆ। ਬਸ ਮੀਂਹ ਹੈਗਾ ਜੀ, ਰੱਬ ਦੇਖ ਸਕਦਾ ਸਾਹਮਣੇ ਲੋ ਬੱਦਲ ਪੂਰਾ ਵਾ ਬੱਦਲ। ਹੁਣ ਮਾੜੀ ਮਾੜੀ ਕਣੀਆਂ ਪਈ ਜਾਂਦੀਆਂ ਨਹੀਂ ਆ। ਚਲੋ ਆਪਾਂ ਵੀਰੇ ਪਹਿਲਾਂ ਹੀ ਇੰਤਜ਼ਾਮ ਕਰਕੇ ਰੱਖ ਦੂੰਗੇ ਸਾਰਾ ਕੁਝ।
ਪੁੱਛ ਮਾੜਾ ਜਿਹਾ।
ਲੋ ਜੀ,
ਹੋਰ ਆ ਫੜ ਪਾ ਪੁੱਤ।
ਸਾਡੇ ਪਿੰਡ ਦੇ ਵੱਧ ਤੋਂ ਵੱਧ ਸੇਵਾ ਕਰ ਰਹੇ ਨੇ।
ਹਾਂ, ਸਾਨੂੰ ਲੈ ਵਿੱਚ ਲੱਕੀ ਦਾ ਗੈਂਗ ਸਾਰਾ ਆ ਗਿਆ ਲੱਕੀ ਵਾਲਾ। ਹੋਰ ਲੱਕੀ ਵਾਲੇ ਸਾਰੇ, ਲੱਕੀ ਦੇ ਜਿਹੜੇ ਬੈਡਮੈਂ ਕਿਹੜੇ ਦਾ ਬੈਡਮਿੰਟਨ ਕੀ ਕਹਿੰਦੇ ਹੁੰਦੇ ਨੇ, ਹਾਂ, ਸਾਰੇ ਆ ਗਏ ਲੱਕੀ ਵਾਲੇ ਗੈਂਗ ਵਾਲੇ। ਦੇਖ ਲੈ, ਇਹ ਲੱਕੀ ਦੇ ਸਾਰੇ ਉਹ ਨੇ ਕਹਿਣੇ ਚ।
ਦੇਖ ਸਕਦੇ ਕੋਈ ਕੋਈ ਕਣਕ ਦੀ ਸੇਵਾ ਕਰ ਰਿਹਾ, ਕੋਈ ਆਟੇ ਦੀ ਸੇਵਾ ਕਰ ਰਿਹਾ।
ਹਾਂਜੀ ਹਾਂ,
ਹਾਂ ਸਰ ਸਰ
ਵੱਧ ਤੋਂ ਵੱਧ ਵੀਰੇ ਉਹ ਕਰੋ ਸਬਸਕ੍ਰਾਈਬ ਇਹਨੂੰ ਸਾਰੇ ਜਾਣੇ।
ਹਾਂਜੀ, ਲਾਈਕ ਕਰਿਓ।
ਇਹ ਮੁੰਡਾ ਬਹੁਤ ਉਹ ਆ, ਲਾਈਕ ਤੇ ਸਬਸਕ੍ਰਾਈਬ ਕਰੋ। ਇਹ ਬਹੁਤ ਮਿਹਨਤੀ ਆ, ਬਹੁਤ ਕਰਾ।
ਲੋ ਜੀ ਵੀਰੋ, ਮੀਂਹ ਆ ਗਿਆ, ਦੇਖੋ ਜੀ। ਢੱਕ ਦੋ, ਢੱਕ ਦੋ ਮਾਰ ਕੇ ਕਾਜ। ਆਹ ਡਰਾਈਵਰ ਸਾਹਿਬ, ਕਿਵੇਂ ਹੋ ਜੀ?
ਠੀਕ ਹੈ ਜੀ।
ਦੇਖੋ ਜੀ, ਨੌਜਵਾਨ ਮੁੰਡੇ ਫੁੱਲ ਸੇਵਾ ਕਰ ਰਹੇ ਨੇਗੇ।
ਕਰਾਂਗੇ ਜੀ, ਕਰਾਂਗੇ ਵੱਧ ਤੋਂ ਵੱਧ।
ਹਾਂ
ਉਹ ਢਾਕ ਦੇ ਹੁਣ ਨੂੰ ਬਹੁਤ ਕਣੀਆਂ ਆਉਣੀਆਂ ਨੇ।
ਲੋ ਜੀ ਵੀਰੋ, ਮੀਂਹ ਤੇਜ਼ ਆ ਰਿਹਾ ਬਹੁਤ ਜ਼ਿਆਦੇ। ਚਲੋ ਚਲੋ।
ਸਾਰੇ ਛੋਟਾ ਵਾ ਉਹ ਪਰਲੇ ਪਾਸੇ ਲਾ ਲਓ।
ਤੇ ਲਓ ਜੀ ਵੀਰੇ, ਹੁਣ ਇਹ ਗੁਰਦੁਆਰੇ ਚੱਲੀ ਟਰਾਲੀ, ਕਿਉਂਕਿ ਮੀਂਹ ਕਣੀ ਦਾ ਕਹਿੰਦਾ ਮੀਂਹ ਬਹੁਤ ਜ਼ਿਆਦਾ ਆ ਰਿਹਾ, ਮੀਂਹ ਆ ਰਿਹਾ ਵਾ। ਇਸ ਕਰਕੇ ਇਹਨੂੰ ਗੁਰਦੁਆਰਾ ਸਾਹਿਬ ਲੈ ਕੇ ਚੱਲੇ ਟਰਾਲੀ ਨੂੰ। ਹੁਣ ਮੈਂ ਇੱਧਰਲੀ ਬੀਹ ਕੱਢ ਕੇ ਸਾਰੀ, ਫਿਰ ਆਪਾਂ ਉੱਧਰਲੀ ਬੀਹ ਕੱਢਾਂਗੇ ਸਾਰੀ, ਫਿਰ ਉੱਧਰਲੀ ਬੀਹ ਕੱਢਦੇ ਆ। ਤੇ ਆਜੋ ਵੀ ਇੱਧਰ ਚੱਲਦੇ ਹੁਣ। ਬਸ ਆਹ ਚਾਰ ਪੰਜ ਘਰ ਹੀ ਨੇ ਇੱਥੇ।
ਇਹ ਉਹਦਾ ਵਾ ਸੁਖਦੇਵ।
ਹਾਂ ਤੇ ਲਓ ਜੀ ਵੀਰੋ, ਹੁਣ ਆਪਾਂ ਗੁਰਦੁਆਰਾ ਸਾਹਿਬ ਚੱਲੇ ਤੇ ਵੀ ਸਾਰੀ ਕਰਤੀ ਤੇ ਬਸ ਚੱਲਦੇ ਆ।
ਜਾਂ ਗੋਪੇ
ਚਲੋ ਜੀ, ਸਾਰੇ ਜਣੇ ਗੁਰਦੁਆਰਾ ਸਾਹਿਬ ਚੱਲੇ ਤੇ ਫਿਰ ਆਪਾਂ ਉੱਧਰ ਦੂਜੀ ਵੀ ਸ਼ੁਰੂ ਕਰਾਂਗੇ ਸਮਾਧਾ ਗੁਰਦੁਆਰੇ ਕੰਨੀ ਨੂੰ। ਤੇ ਇੱਧਰ ਆਪਾਂ ਸਾਰੀ ਵੀ ਕਰਤੀ ਚੁਬਾਰਾ ਸਾਹਿਬ ਵਾਲੀ, ਸਾਰਾ ਪਿੰਡ ਇੱਥੋਂ ਘੁੰਮ ਗਏ ਗੋਲ। ਤੇ ਬਸ ਦੋ ਕੁ ਇੱਧਰ ਦੋ ਕੁ ਬੀਆਂ ਰਹਿ ਗਈਆਂ, ਮਤਲਬ ਕਿਵੇਂ ਸਮਾਧਾ ਗੁਰਦੁਆਰੇ ਤੇ ਉਹ ਪਰੇ ਪੱਤੀ ਰਹਿ ਗਈ ਇੱਕ।
ਇੱਥੇ ਕੌਣ?
ਤੇ ਲਓ ਜੀ ਵੀਰ, ਆਪਾਂ ਗੁਰਦੁਆਰਾ ਸਾਹਿਬ ਪਹੁੰਚ ਗਏ ਆ। ਟਰਾਲੀ ਦਰਵਾਜ਼ੇ 'ਚ ਲਾ ਦੇਣੀ ਆ ਕਿਉਂਕਿ ਮੀਂਹ ਪੈਂਦਾ ਨਾ, ਤਾਂ ਕਰਕੇ। ਤੇ ਸਾਰੀ ਇਹ ਸੇਵਾਦਾਰ ਨੇਗੇ, ਸਾਰੇ ਗੁਰਦੁਆਰੇ ਪਹੁੰਚ ਗਏ ਨੇਗੇ, ਦੇਖ ਸਕਦੇ ਸਾਹਮਣੇ। ਤੇ ਲਓ ਜੀ, ਸਾਰੇ ਸੇਵਾਦਾਰ ਜੀ ਚਾਹ ਪਾਣੀ ਛਕ ਰਹੀ ਆ, ਤੁਸੀਂ ਦੇਖ ਸਕਦੇ ਹੋ ਸਾਹਮਣੇ। ਤੇ ਲਓ ਜੀ ਵੀਰੋ, ਮੀਂਹ ਹਟਣਾ ਨਾ ਹੀ ਲੈਂਦਾ ਹੈਗਾ, ਮੀਂਹ ਫੇਰ ਆ ਗਿਆ ਦੁਬਾਰਾ ਤੋਂ। ਤੇ ਆਪਾਂ ਦਰਵਾਜ਼ੇ 'ਚ ਖੜਾਈ ਹੋਈ ਆ ਟਰਾਲੀ।
ਆਹ ਦੇਖੋ ਜੀ, ਬਾਹਰ ਮੀਂਹ ਪੈਂਦਾ, ਉੱਧਰੋਂ ਬਾਬਾ ਆਇਆ। ਦੇਖੋ, ਬਾਬਾ ਕਹਿੰਦਾ ਮੇਰੀ ਸੇਵਾ ਲੈ ਕੇ ਜਾਇਓ, ਕਹਿੰਦਾ ਮੇਰੀ ਸੇਵਾ ਨਾ ਇੱਥੇ ਛੱਡ ਜਿਓ। ਦੇਖੋ ਬਾਹਰ ਮੀਂਹ ਪੈਂਦਾ, ਮੀਂਹ 'ਚ ਵੀ ਬਾਬਾ ਦੀ ਸੇਵਾ ਲੈ ਕੇ ਆਇਆ ਵਾ।
ਤੇ ਲਓ ਜੀ ਵੀਰੋ, ਤੇ ਮੀਂਹ ਵੀ ਹਟ ਗਿਆ ਤੇ ਸਾਰੇ ਸੇਵਾਦਾਰਾਂ ਨੇ ਪਾਣੀ ਤੇ ਚਾਹ ਪੀ ਲਈ। ਤੇ ਵੀਰੋ ਮੁੰਡੇ, ਤੇ ਲਓ ਜੀ ਵੀਰੋ, ਮੀਂਹ ਜੀ ਵੀਰੇ ਮੁੰਡੇ ਫੁੱਲ ਸੇਵਾ ਕਰ ਰਹੇ ਨੇਗੇ। ਆਹ ਦੇਖੋ ਜੀ, ਆਹ ਬੱਚੇ ਹੀ ਫੁੱਲ ਸੇਵਾ ਕਰ ਰਹੇ ਆ, ਦੇਖੋ ਜੀ ਨਿੱਕਾ ਜਵਾਕ।
ਬਸ ਉਹ ਵਿਸ਼ਵਾਸ ਰਹਿ ਨਹੀਂ ਗਿਆ ਹਰਕੀਤ ਕੇ ਨਾਲ, ਉਹ ਹਰਕੀਤ ਕੇ ਗਿਆ।
ਤੇ ਬਸ ਆਹ ਦੇਖ ਸਕਦੇ ਹੋ, ਮੀਂਹ ਪੈ ਰਿਹਾ ਜੀ ਹੌਲੀ ਹੌਲੀ।
ਤੇ ਹਾਂਜੀ ਵੀਰ, ਆਪਾਂ ਸਮਾਧਾਂ ਵਾਲੇ ਗੁਰਦੁਆਰੇ ਪਹੁੰਚ ਚੁੱਕੇ ਹਾਂ। ਤੇ ਵੀਰੋ ਹੁਣ ਆਪਾਂ ਇੱਧਰੋਂ ਸਮਾਧਾਂ ਵਾਲੇ ਗੁਰਦੁਆਰੇ ਕਰਨੀ ਆ ਸੇਵਾ, ਇਕੱਠੀ ਕਰਦੇ ਹਾਂ। ਤੇ ਚਲੋ ਫਿਰ ਆ ਜਾਓ।
ਲਓ ਜੀ ਬਾਈ, ਅੰਕਲ ਨੇ ਗੁਰਵੰਤ ਅੰਕਲ ਨੇ ਨਿਊ ਟਰੈਕਟਰ ਲਿਆਉਂਦਾ ਜੌਨ ਡੀਅਰ ਫੋਰ ਬਾਈ ਫੋਰ, ਤੇ ਉਹਦਾ ਡੱਬਾ ਆਇਆ, ਮਠਿਆਈ ਆਈ ਆ, ਦੇਖੋ ਜੀ।
ਆ ਭਾਈ ਬਲੌਗ ਚ ਕਰ ਦੋ।
ਆ ਵੀ ਆਓ। ਲੈ ਲਾ ਲੈ ਲਾ ਯਾਰ।
ਕੋਈ ਮਾੜਾ ਜਿਹਾ
ਆ ਤਾਂ ਬਈ ਨੌਜਵਾਨ ਪੀੜ੍ਹੀ ਦੇਖੀ ਫੁੱਲ ਸੇਵਾ ਕਰ ਰਹੀ ਹੈ।
ਆਟਾ ਸੀ ਓਏ, ਆਟਾ ਸੀ ਤਾਂ ਕਰਕੇ ਜ਼ੋਰ ਘੱਟ ਲੱਗਿਆ।
ਹਾਂ।
ਆਟਾ ਸੀ, ਕਣਕ ਕੁਣਕ ਹੁੰਦੀ ਫੇਰ ਦੱਸ।
ਹਾਂ, ਕੋਈ ਨਾ, ਗਾਹਾਂ ਦੇਖਦੇ ਇਹਨਾਂ ਨੂੰ ਗਾਹਾਂ ਯੋਰ।
ਗੋਗੇ ਦਾ ਲਿਖਾਉਂਦੇ, ਗੋਗੇ ਦਾ ਹੈਗਾ ਬਾਰਾਂ ਸੌ।
ਦੇਖੋ ਜੀ ਨੌਜਵਾਨ ਮੁੰਡੇ ਇਹ ਫੁੱਲ ਦੱਬ ਕੇ ਸੇਵਾ ਕਰ ਰਹੇ ਨੇਗੇ।
ਆ ਫੜ ਵਧੀਆ ਫੜੀ।
ਫੁੱਲ ਸੇਵਾ ਕਰ ਰਹੇ ਨੇ ਮੁੰਡੇ। ਆਹ ਫੁੱਲ ਸੇਵਾ ਨੌਜਵਾਨ ਮੁੰਡੇ।
ਸੁੱਖਾ ਲਿਖਦੇ ਹੁਣ ਪਹਿਲਾਂ ਸੁੱਖਾ।
ਸੁੱਖਾ ਲਿਖਦੇ, ਬੰਦਾ ਬਦਲੀ ਕਰਦੇ।
ਆਜੋ, ਉਹ ਬਾਅਦ ਚ ਖਾਵਾਂ ਫਿਰ ਸੋਤੀ ਪੈ। ਚਲੋ ਹੁਣ ਤੁਰੋ।
ਤੇ ਹਾਂਜੀ ਵੀਰ, ਆਪਾਂ ਵੱਡੇ ਗੁਰਦੁਆਰਾ ਸਾਹਿਬ ਕੰਨੀ ਪਹੁੰਚ ਚੁੱਕੇ ਹਾਂ ਤੇ ਵੀਰ ਆਪਾਂ ਇੱਧਰੋਂ ਸੇਵਾ ਇਕੱਠੀ ਕਰਦੇ ਹਾਂ ਸਾਰੇ ਜਣੇ ਤੋਂ। ਚਲੋ ਆਪਾਂ ਇੱਧਰ ਨੂੰ ਚੱਲਦੇ ਹਾਂ ਹੁਣ ਤੇ ਆ ਜਾਓ।
ਬਾਲਟੀਆਂ ਨਾਲ ਜਾਣ ਆਪਣਾ ਤੂੰ ਹੀ ਬਣਾ ਵਕਤ
ਨਾ ਉਹ ਤਾਂ ਦੀਦੇ ਆਟਾ ਲੱਗਿਆ।
ਆ ਦੇ ਲਾ ਕੋਈ
ਕੀ ਪਾਉਣਾ?
ਕਣਕ।
ਨਹੀਂ ਨਹੀਂ, ਹੁਣੇ ਕਹਿੰਦਾ ਹੁੰਦਾ ਦਿਲ ਸੇ ਨਹੀਂ।
ਘੈਂਟ।
Welcome ਮੇਰੇ ਘੈਂਟ ਜੇ ਵਲੌਗ ਵਿੱਚ।
ਇਹ ਬਲੌਗ ਤੇ ਆਉਣਾ।
ਇੱਧਰ
ਇੱਧਰ ਉਹ ਖੜਦਾ ਖੜਦਾ ਇੱਧਰ ਨਹੀਂ ਆਉਂਦਾ।
ਇਹਨੂੰ ਇੱਧਰ ਹੀ ਰੱਖ। ਮੂੰਗੀ ਯਾਰ ਆ ਲੈ ਫਿਰ ਤੂੰ ਪਿਆ।
ਹੁਣ ਇੱਧਰ ਜਿਹੜਾ
ਰੱਖ ਦੇ।
ਆਲੂ ਪਿਆ ਜਾ ਪਏ ਨੇ
ਏ ਚੱਕ ਨਾੜ ਝੋਟ।
ਉਹ ਪਰੇ।
ਬਾਹ ਮੈਂ ਪਾ ਕੇ ਆਇਆ।
ਨਾੜ ਝੋਟ ਬਲਦੀਪ।
ਕਹਿੰਦਾ ਮੈਂ ਸੇਵਾਦਾਰ ਨੂੰ ਭੁੱਖ ਲੱਗ ਗਈ ਆ ਕਹਿੰਦੇ।
ਇੱਧਰ ਦੇਖ ਸੇਵਾਦਾਰ।
ਭੁੱਖ ਲੱਗ ਗਈ ਸੇਵਾਦਾਰ ਨੂੰ, ਕਹਿੰਦੇ ਬਿਸਕੁਟ ਆਏ ਨੇ।
ਉਹ ਜਾਈ ਪਾ ਪਾ।
ਅਰਸੀ ਪਾ ਉਹਦੇ ਪੈਰ ਆਟਾ ਇੱਥੇ ਹੀ ਆ, ਮੂਲੀ ਆਟਾ ਇੱਥੇ ਹੀ ਆ। ਲੈ ਫੜੀ ਮੈਨੂੰ ਆ। ਬਾਕੀ ਸਾਡੇ ਪਿੰਡ ਦਾ ਜੀ ਪੰਜ ਸਾਹਿਬ ਤੇ ਨੰਬਰਦਾਰ।
ਵਧੀਆ ਜੀ।
ਆ ਗਿਆ ਬਣੇ ਅਰਸੀ।
ਉਹ ਬਾਹ ਨਾ ਦਿਖਾ ਦੀ ਉਹਦੀ।
ਤਾਂ ਹੀ ਹੋਰ ਹੀ ਮਾਰਿਆ।
ਅੱਬੀ ਮਾਂ।
ਦੇਖੋ ਇਹ ਨੌਜਵਾਨ ਮੁੰਡੇ ਸੇਵਾ ਕਰ ਰਹੇ ਨੇ ਬਹੁਤ।
ਏਕਮਪ੍ਰੀਤ।
ਆ ਇੱਕ ਪ੍ਰੀਤ ਆ ਜੀ।
ਕੀ ਕਹਿਣਾ ਚਾਹੁੰਦੇ ਤੁਸੀਂ?
ਉਹ ਕਹਿਣਾ ਚਾਹੋਗੇ ਜੀ?
ਲੈ ਆ ਯਾਰ ਡਰੀ ਜਾਂਦਾ ਸੰਗ ਦਾ ਮੁੰਡਾ, ਸੰਗ ਦਾ, ਸੰਗ ਦਾ ਮੁੰਡਾ, ਮੁੰਡਾ ਸੰਗ ਦਾ।
ਉਹ ਮੁੰਡਾ ਸੰਗ ਰਿਹਾ ਜੀ।
ਸੰਗ ਦਾ ਮੁੰਡਾ।
ਮੁੰਡਾ ਸੰਗ ਕਿਉਂ ਰਿਹਾ ਨਹੀਂ? ਸੰਗ ਕਿਉਂ ਰਿਹਾ?
ਸੰਗ ਦਾ।
ਇਹ ਮੁੰਡਾ ਜਮਾ ਨਹੀਂ ਸੰਗਦਾ, ਦੇਖੋ ਜੀ।
ਜਮਾ ਨਹੀਂ ਸੰਗਦਾ।
ਮੇਰੀ ਬਣਾਓ ਯਾਰ। ਹਾਂਜੀ, ਦੇਖੋ ਜੀ।
ਮੇਰੀ ਫੋਟੋ ਮੂਹਰੇ ਲਾ ਦਿਓ ਬਈ।
ਕੀ ਕਹਿਣਾ ਚਾਹੁੰਦਾ ਮਨਪ੍ਰੀਤ ਹੋਰ?
ਸੇਵਾ ਕਰ ਰਹੇ ਹੋ ਜੀ।
ਸੇਵਾ ਬਹੁਤ ਵੱਡੀ ਆ, ਸਾਰਾ ਪਿੰਡ ਹੀ ਆਪਾਂ
ਅੰਦਰ ਸਕੂਨ ਆ ਰਿਹਾ ਜੀ ਸੇਵਾ ਕਰਕੇ ਜੀ।
ਸਕੂਨ ਬਹੁਤ
ਬਲੌਗ।
ਕੋਈ ਆਟਾ ਤਾਂ ਥੱਲੇ ਹੋ ਜਾਂਦਾ ਹੁੰਦਾ।
ਰਾਤ ਆ ਗਈ।
ਕੀ ਕਹਿਣਾ ਚਾਹੁੰਦੇ ਹੋ ਮਨਜੀਤ?
ਹਾਂਜੀ ਹਾਂਜੀ, ਤੁਹਾਨੂੰ ਜੀ ਆਹ ਬੰਦੇ ਨਾਲ ਕਰਾਉਂਦੇ ਜੀ, ਸਭ ਤੋਂ ਵੱਧ ਮਿਹਨਤੀ ਆ ਇਹ ਨੌਜਵਾਨ ਮੁੰਡਾ ਜੀ।
ਹਾਂਜੀ, ਮਿਹਨਤੀ ਆ ਬਈ।
ਹਾਂਜੀ, ਕਿਉਂਕਿ ਇਹ ਪੰਜਾਹ ਪੰਜਾਹ ਕਿਲੋ ਦਾ ਗੱਟਾ ਹੀ ਚੱਕ ਲੈਂਦਾ ਜੀ।
ਅੱਛਾ ਜੀ।
ਨਹੀਂ, ਪੰਜਾਹ ਪੰਜਾਹ ਐ ਚੱਕਦਾ, ਸੱਤਰ ਐ ਚੱਕਦਾ ਮੋਢਿਆਂ।
ਹੋਰ ਜੀ ਅੰਕਲ?
ਹਾਂ ਬਾਈ, ਕੀ ਕਰ ਰਹੇ ਹੋ ਬੱਚੇ? ਸੇਵਾ ਕਰਦੇ।
ਸੇਵਾ
ਕਾਹਦੇ ਲਈ?
ਹੜ੍ਹ ਪੀੜਤ
ਅੱਛਾ, ਬਹੁਤ ਵਧੀਆ ਬਈ, ਸ਼ਾਬਾਸ਼ ਏ। ਕਿੰਨੀ ਕੁ ਹੋ ਗਈ ਇਕੱਠੀ?
ਹੋ ਗਈ ਜੀ, ਐ ਤਾਂ
ਸੇਵਾ ਬਹੁਤ ਆਈ।
ਸੇਵਾ ਬਹੁਤ ਮੈਂ ਜੀ
ਖਾਸੀ ਦੇਖੋ।
ਆ ਕੋਈ ਨਾ, ਗੱਲ ਪਤਾ ਕੀ ਆ, ਜੇ ਹੋਰ ਵੀ ਲੋੜ ਪਈ ਧੜੀਆਂ ਭਰ ਦਿਆਂਗੇ ਪਿੰਡਾਂ ਨਹੀਂ।
ਟਾਈਮ ਤੇ ਰੋਜ਼ ਹੀ ਬਹੁਤ ਸੇਵਾ ਕਰ ਲੈਂਦੇ ਜੀ।
ਇਹ ਤਾਂ ਹਜੇ ਸ਼ੁਰੂਆਤ ਆ, ਪੱਕਾ ਘਰ ਬਣਾ ਕੇ ਦੇਵਾਂਗੇ ਪੱਕੇ, ਠੀਕ ਆ?
ਠੀਕ ਠੀਕ ਆ, ਹਾਂਜੀ, ਬਸ ਠੀਕ ਆ ਜੀ।
ਹਾਂ।
ਤੇ ਹਾਂਜੀ ਵੀਰੋ, ਆਪਾਂ ਪਹੁੰਚ ਚੁੱਕੇ ਵੀਰੋ ਗੁਰਦੁਆਰਾ ਸਾਹਿਬ ਅਤੇ ਬਾਕੀ ਸੇਵਾਦਾਰ ਵੀ ਵੀਰੋ ਪਹੁੰਚ ਚੁੱਕੇ ਆ। ਅਤੇ ਵੀਰੋ ਆਪਾਂ ਵੱਡਾ ਗੁਰਦੁਆਰਾ ਸਾਹਿਬ ਅਤੇ ਸਮਾਧਾਂ ਗੁਰਦੁਆਰੇ ਕੰਨੀਓ ਸਾਰਾ ਕਿਤੇ ਰਾਸ਼ਨ ਪਾਣੀ ਇਕੱਠਾ ਕਰ ਲਿਆ ਅਤੇ ਹੁਣ ਆਪਾਂ ਵੀਰੋ ਜਾਣਾ ਰਵਿਦਾਸ ਗੁਰਦੁਆਰਾ ਸਾਹਿਬ ਕੰਨੀ ਜਾਣਾ ਵਾ। ਅਤੇ ਚਲੋ ਫਿਰ ਆ ਜਾਓ।
ਲੋ ਜੀ ਵੀਰੋ, ਸਾਰੇ ਸੇਵਾਦਾਰ ਬਹਿ ਗਏ ਚਾਹ ਪਾਣੀ ਛਕਣ ਨੂੰ, ਤੇ ਮੰਨ ਲਓ ਥੋੜਾ ਮੋਟਾ ਹੀ ਰਹਿ ਗਿਆ। ਤੇ
ਐ ਪਾ ਦੇ ਤੇਜ਼ੀ ਨੂੰ।
ਤੇ ਲੋ ਜੀ ਵੀਰੋ, ਸਾਰੇ ਸੇਵਾਦਾਰਾਂ ਨੇ ਚਾਹ ਪਾਣੀ ਛਕ ਲਿਆ ਤੇ ਬਸ ਹੁਣ ਆਪਣਾ ਜੇ ਇੱਕ ਪੱਤੀ ਰਹਿ ਗਈ ਉਹਦੇ ਪਰੇ। ਤਾਂ ਦੇਖੋ ਜੀ ਕਿੰਨੀ ਸੋਹਣੀ ਦਸਤਾਰ ਬੰਨੀ ਆ ਬਾਈ। ਅੜੀ ਦਾ ਨਾਂ ਕੀ ਆ? Rachhin ਦਾ ਹੀ ਆ, Rachhin ਦਾ ਹੀ ਆ, Rachhin ਦਾ ਹੀ ਆ। ਤੇ ਨਾਂ ਕੀ ਆ? ਆ ਪੱਗ ਬੰਨੀ ਆ, ਬਹੁਤ ਸੋਹਣੀ ਬੰਨੀ ਆ ਪੱਗ ਤੂੰ, ਹੈਨਾ ਵੀਰੇ ਅੰਕਲ?
ਹਾਂ।
ਪੱਗ ਬਹੁਤ ਸੋਹਣੀ ਬੰਨੀ ਆ, ਵਾਹ।
ਹੁਣ ਕਿੱਥੋਂ ਜਾਈਏ?
ਤੇ ਚਲੋ ਹੁਣ ਆਪਾਂ ਵੀਰੋ
ਇੱਕ ਮਿੰਟ, ਉੱਧਰ ਨੂੰ ਜਾਣਾ ਹੁਣ ਆਪਾਂ।
ਕਿੱਧਰ ਜਾਣਾ ਜੀ ਹੁਣ?
ਆ ਇੱਧਰ ਚੱਕੀ ਕਨੀ ਇੱਧਰ ਨੂੰ।
ਚੱਕੀ ਕੰਨੀ ਨੂੰ ਜਾਣਾ ਆਪਾਂ, ਉਧਰ ਨੂੰ ਜਾਣਾ ਕਹਿੰਦੇ।
ਫਿਰ ਉੱਤੋਂ ਦੀ ਆਊ।
ਤੇ ਲੋ ਜੀ ਵੀਰੇ, ਗੁਰਦੁਆਰਾ ਸ੍ਰੀ ਰਵਿਦਾਸ ਭਗਤ ਜੀ। ਤੇ ਇੱਥੋਂ ਮੰਨ ਲਾ ਵੀਰੋ ਆਪਣਾ ਕਹਿੰਦਾ ਰਹਿ ਗਿਆ ਬਸ ਰਾਸ਼ਨ ਇਕੱਠਾ ਕਰਨਾ। ਆਪਾਂ ਨੇ ਤਿੰਨ ਪੱਤੀਆਂ ਚੋਂ ਰਾਸ਼ਨ ਪੂਰਾ ਇਕੱਠਾ ਕਰ ਲਿਆ ਤੇ ਬਸ ਹੁਣ ਇੱਥੋਂ ਆਪਾਂ ਇਕੱਠਾ ਕਰਨ ਲੱਗਦੇ ਹੁਣ। ਜਾ।
ਆਪਾਂ ਟਾਂਗ ਸਾਂਗ ਫਿਟਿੰਗ ਕਰਕੇ ਨਿਬੇੜ ਦਿੰਦੇ, ਨਹੀਂ ਤਾਂ ਦੋ ਜਾਈ।
ਤੇ ਪੰਜਾਹ ਰੁਪਏ ਸਰ ਇਹਨਾਂ ਦੇ ਮੁੰਡਾ ਚਾਰਾਂ ਦੇ ਨੇ।
ਦੋ ਇਹਨਾਂ ਦੇ ਕੀ ਕਹਿੰਦੇ?
ਚਲੋ ਤੁਰੋ।
ਰਾਜ ਫਿਰ।
ਹਾਂ, ਉੱਤੋਂ ਬੈਠਾ ਦੇਖੀ ਜਾ।
ਤੇ ਹਾਂਜੀ ਵੀਰੋ, ਆਪਾਂ ਸਾਰੇ ਪਿੰਡ 'ਚ ਰਾਸ਼ਨ ਪਾਣੀ ਇਕੱਠਾ ਕਰ ਲਿਆ ਤੇ ਵੀਰੋ ਆਪਾਂ ਇੱਕ ਟਰਾਲੀ ਤੂੜੀ ਦੀ ਵੀ ਲੈ ਕੇ ਜਾਵਾਂਗੇ ਉੱਥੇ। ਤੇ ਆਪਾਂ ਵੀਰੇ ਕਦੋਂ ਜਾਣਾ ਵਾ, ਇਹ ਤੁਹਾਨੂੰ ਗਾਹਾਂ ਦੇ ਬਲੌਗਾਂ 'ਚ ਪਤਾ ਲੱਗ ਜਾਊਗਾ। ਵੀਰੇ ਵੀਡੀਓ ਕੋ ਲਾਈਕ ਕਰਿਓ, ਕਮੈਂਟ ਕਰਿਓ ਤੇ ਆਉਣ ਵਾਲੇ ਬਲੌਗਾਂ ਲਈ ਜਰੂਰ ਸਬਸਕ੍ਰਾਈਬ ਕਰਿਓ। ਚੰਗਾ ਫਿਰ।